ਕੁੜੀਆਂ ਵਾਸਤੇ, ਖਾਸ ਕਰ ਕੁੜੀਆਂ ਵਾਸਤੇ, ਭੈਣਾਂ ਵਾਸਤੇ 10,000 ਰੁਪਇਆ ਘਰ ਬੈਠਿਆਂ ਕਮਾ ਸਕਦੀਆਂ ਨੇ। 10,000 ਰੁਪਇਆ ਘਰ ਬੈਠ ਕੇ ਕੁੜੀਆਂ ਜਿਹੜੀ ਆ ਮਿਹਨਤ ਕਰ ਸਕਦੀਆਂ ਨੇ, ਭੈਣਾਂ ਮਿਹਨਤ ਕਰ ਸਕਦੀਆਂ ਨੇ। ਔਰ ਦੱਸ ਦਈਏ ਕਿ ਜੇ ਪੈਸੇ ਦੀ ਗੱਲ ਕਰੀਏ ਤਾਂ ਬਹੁਤ ਸਾਰੀਆਂ ਕੁੜੀਆਂ ਪੜ੍ਹੀਆਂ ਵੇ, ਪੜ੍ਹੀਆਂ ਲਿਖੀਆਂ ਹੋਣ ਦੇ ਨਾਲ ਫਿਰ ਪੈਸੇ ਦਾ ਜਿਹੜਾ ਉਹ ਕਿਤੋਂ ਵੀ ਆਵਾਜਾਈ ਨਹੀਂ ਹੋ ਰਹੀ। ਔਰ ਬਹੁਤ ਸਾਰੇ ਪਰਿਵਾਰ ਜਿਹੜੇ ਆ ਅਕਸਰ ਹੀ ਪੈਸੇ ਵਾਸਤੇ ਬੱਚਿਆਂ ਨੂੰ ਕਈ ਨਾ ਕਈ ਜਗ੍ਹਾ ਦੇ ਉੱਤੇ ਕੋਈ ਕੋਰਸ ਕਰਵਾ ਰਿਹਾ, ਕਿਵੇਂ ਕਰਵਾ ਰਿਹਾ। ਤਾਂ ਹੁਣ ਇੱਕ ਨਵੀਂ ਸਹੂਲਤ ਹੈ, ਨਵੀਂ ਸਹੂਲਤ ਹੈ ਕੁੜੀਆਂ ਵਾਸਤੇ, ਭੈਣਾਂ ਵਾਸਤੇ, ਜੋ ਆਪਣੇ ਘਰ ਦੇ ਵਿੱਚ ਬੈਠ ਕੇ 10,000 ਰੁਪਇਆ ਤੱਕ ਕਮਾ ਸਕਦੀਆਂ ਨੇ। ਤਾਂ ਜੇ ਇਸ ਗੱਲ ਬਾਰੇ ਜਾਣਕਾਰੀ ਹੋਰ ਚਾਹੀਦੀ ਆ ਤਾਂ ਤੁਹਾਨੂੰ ਉਹ ਵੀ ਜਾਣਕਾਰੀ ਦਿੰਦੇ ਆ ਕਿ ਕਿਵੇਂ ਕਮਾ ਸਕਦੀਆਂ ਨੇ ਪੈਸੇ, ਕਿਵੇਂ 10,000 ਰੁਪਇਆ ਮਹੀਨਾ ਘਰ ਬੈਠ ਕੇ ਕੁੜੀਆਂ ਬਣਾ ਸਕਦੀਆਂ ਨੇ। ਤਾਂ ਉਹ ਕੁੜੀਆਂ ਜੋ ਬਾਜ਼ਾਰ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਕੰਮ ਕਰਨ ਨਹੀਂ ਜਾ ਸਕਦੀਆਂ, ਉਹ ਆਪਣੇ ਘਰ ਬਹਿ ਕੇ ਮਿਹਨਤ ਕਰ ਸਕਦੀਆਂ। ਔਰ ਕੰਮ ਦੱਸ ਦਈਏ, ਸਿੱਖੀ ਨਾਲ ਜੁੜਿਆ ਔਰ ਜੋ ਪਰਿਵਾਰ ਇਸ ਵੇਲੇ ਗੁਰਮਤਿ ਦੇ ਨਾਲ ਜੁੜੇ ਆ, ਉਹ ਸੇਵਾ ਨਿਭਾ ਰਹੇ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਭਰਾ ਨਾਲ ਗੱਲਬਾਤ ਕੀਤੀ ਜਾਏਗੀ। ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਰਾ ਜੀ, ਜਿਵੇਂ ਤੁਸੀਂ ਵੇਖਦੇ ਹੋ ਕਿ ਪੰਜਾਬ ਦੇ ਵਿੱਚ ਮੁੰਡੇ ਤਾਂ ਦੌੜ ਕਰਦੇ ਆ, ਕਦੀ ਕਿਸੇ ਨਾ ਕਿਸੇ ਜਗ੍ਹਾ ਵਿੱਚ ਜਾ ਕੇ, ਫੈਕਟਰੀ ਤੇ ਜਾ ਕੇ ਕੰਮ ਕਰ ਸਕਦੇ ਆ, ਔਰ ਪੰਜਾਬ ਦੀਆਂ ਬਹੁਤ ਸਾਰੀਆਂ ਕੁੜੀਆਂ ਕਿਤੇ ਵੀ ਬਾਹਰ ਜਾ ਕੇ ਕੰਮ ਨਹੀਂ ਕਰ ਸਕਦੀਆਂ, ਕਿਉਂਕਿ 10-20 ਹਜ਼ਾਰ ਰੁਪਇਆ ਮਹੀਨਾ ਲੈਣਾ, ਕਮਾਉਣਾ, ਉਹ ਆਪਣੀ ਹਿੰਮਤ ਜਿਹੜੀ ਆ ਉਹ ਜਾ ਕੇ ਬਾਹਰ ਨਹੀਂ ਵਿਖਾ ਸਕਦੀਆਂ। ਤਾਂ ਘਰ ਵਿੱਚ ਕੰਮ ਤੁਸੀਂ ਦੇਣ ਜਾ ਰਹੇ ਹੋ, ਕਿਵੇਂ ਜਿਹਾ ਕੰਮ ਹੋਵੇਗਾ, ਤਾਂ ਕਿਵੇਂ ਕੁੜੀਆਂ ਉਹ 10,000 ਰੁਪਏ ਤੱਕ ਦੀ ਜਿਹੜਾ ਮਹੀਨਾ ਮੰਥਲੀ ਕਮਾ ਸਕਦੀਆਂ?
ਭਾਜੀ, ਗੱਲ ਇਦਾਂ ਆ ਕਿ ਅਸੀਂ ਜਿਹੜਾ ਕੰਮ ਕਰ ਰਹੇ ਆ, ਅਸੀਂ ਸਿੱਖੀ ਨਾਲ ਸੰਬੰਧਿਤ ਜਿੰਨਾ ਕੰਮ ਆ, ਉਹ ਗੁਰੂ ਘਰਾਂ ਦਾ ਹੋਏ, ਚਾਹੇ ਸਿੱਖੀ ਨਾਲ ਸੰਬੰਧਿਤ ਲੋਕਾਂ ਦਾ ਹੋਏ, ਜਿਹੜੇ ਅੰਮ੍ਰਿਤਧਾਰੀ ਪਰਿਵਾਰ ਆ, ਜਿਹੜੇ ਕਛਹਿਰੇ ਪਾਉਂਦੇ ਆ ਜੀ, ਚੋਲੇ ਨਿਹੰਗ ਸਿੰਘ ਪਾਉਂਦੇ ਆ, ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਵਾ, ਅਸੀਂ ਇੱਕ ਪਲੇਟਫਾਰਮ ਤੇ ਤਿਆਰ ਕਰਨੀਆਂ ਸ਼ੁਰੂ ਕੀਤੀਆਂ ਜੀ। ਤੇ ਇਹ ਆਪਾਂ ਸਿਖਲਾਈ 2-4 ਦਿਨ ਦੇ ਵਿੱਚ ਕੁੜੀਆਂ ਨੂੰ ਦੇ ਦਿੰਦੇ ਆ ਤੇ ਸਾਨੂੰ ਕੁੜੀਆਂ ਜਿਹੜੀਆਂ ਵਾ ਇੱਥੇ ਆ ਕੇ ਸਾਡੇ ਕੋਲ ਸਿੱਖ ਲੈਂਦੀਆਂ। ਸਾਡੇ ਕੋਲ ਐਕਸਪਰਟ ਹੈਗੇ ਆ ਜਿਹੜੇ ਇਹਨਾਂ ਨੂੰ ਸਿਖਾ ਰਹੇ ਆ। ਜਦੋਂ ਉਹ ਕੁੜੀਆਂ ਸਿੱਖ ਲੈਂਦੀਆਂ ਵਾ ਤੇ ਅਸੀਂ ਉਹਨਾਂ ਨੂੰ ਆਪਣੇ ਕੋਲੋਂ ਕੱਪੜੇ ਦੇ ਥਾਨ ਦੇ ਦਿੰਦੇ ਆ। ਇਹਦੇ ਵਿੱਚ ਅਸੀਂ ਕਛਹਿਰੇ ਸਿਲਾਈ ਕਰਵਾ ਰਹੇ ਆ ਜੀ, ਨਿਹੰਗ ਸਿੰਘਾਂ ਦੇ ਚੋਲੇ ਸਿਲਾਈ ਕਰਵਾ ਰਹੇ ਆ, ਅਸੀਂ ਰੁਮਾਲਾ ਸਾਹਿਬ, ਚੰਦੋਆ ਸਾਹਿਬ ਤਿਆਰ ਕਰਵਾ ਰਹੇ ਆ। ਅਸੀਂ ਕੁੜੀਆਂ ਨੂੰ ਇੱਥੋਂ ਨਾਪ ਭੇਜ ਦਈਦਾ, ਕੱਪੜਾ ਭੇਜ ਦਈਦਾ।
ਜਿਵੇਂ ਬਹੁਤ ਸਾਰੀਆਂ ਕੁੜੀਆਂ ਨੇ ਬੁਟੀਕ ਦੇ ਕੰਮ ਸਿੱਖੇ ਆ, ਹਾਂਜੀ। ਪਰ ਕਈ ਕੁੜੀਆਂ ਨੇ ਘੱਟ ਸਿੱਖੇ, ਥੋੜ੍ਹੇ ਸਿੱਖੇ ਆ, ਜੀ, ਜੀ, ਜੀ। ਸ਼ਹਿਰ ਬਾਜ਼ਾਰ ਰੋਜ਼ ਨਹੀਂ ਜਾਇਆ ਜਾਂਦਾ।
ਜੀ, ਜੀ, ਜੀ।
ਤਾਂ ਤੁਹਾਡੇ ਇੱਥੇ ਸਿਖਲਾਈ ਜਿਹੜੀ ਆ ਉਹ ਵੀ ਦਿੱਤੀ ਜਾਂਦੀ ਆ। ਔਰ ਜੇ ਸਿਖਲਾਈ ਜਿਹੜੀ ਆ, ਜੋ ਬੱਚੇ ਨੇ ਪਹਿਲਾਂ ਥੋੜ੍ਹਾ ਸਮਾਂ ਕੰਮ ਕਰਿਆ, ਕਿਸੇ ਭੈਣ ਨੇ ਕੰਮ ਕਰਿਆ, ਤਾਂ ਉਸ ਨੂੰ ਤੇ ਜਿਹੜੀ ਸਿਖਲਾਈ ਲੈਂਦਿਆਂ 5-4 ਦਿਨ ਹੀ ਲੱਗਦੇ ਹੋਣਗੇ।
5-4 ਦਿਨ ਦੇ ਵਿੱਚ ਆਪਾਂ ਸਿਖਲਾਈ ਪੂਰੀ ਦੇ ਦਈਦਾ ਵਾ ਜੀ। ਕਟਿੰਗ ਦਾ ਕੰਮ ਸਿਖਾ ਦਈਦਾ, ਮਸ਼ੀਨਾਂ ਚਲਾਉਣ ਦਾ ਕੰਮ ਸਿਖਾ ਦਈਦਾ, ਮੋਟਰਾਂ ਵਾਲੀਆਂ ਮਸ਼ੀਨਾਂ ਸਾਡੇ ਕੋਲ ਫਾਸਟ ਮਸ਼ੀਨਾਂ ਵੀ ਹੈਗੀਆਂ ਜੀ। ਜਿੱਦਾਂ ਦੀਆਂ ਕੁੜੀਆਂ ਜਿੱਦਾਂ ਦਾ ਉਹ ਕਰਨਾ ਚਾਹੁੰਦੀਆਂ ਵਾ, ਉਦਾਂ ਦਾ ਕਰ ਲੈਂਦੀਆਂ ਵਾ।
ਤੇ ਆਪਣੇ ਘਰ ਬਹਿ ਕੇ ਕਮਾ ਸਕਦੀ।
ਬਾਅਦ ਵਿੱਚ ਆਪਣੇ ਘਰ ਬਹਿ ਕੇ ਕਮਾ ਸਕਦੀਆਂ। ਜਦੋਂ ਸਾਨੂੰ ਪਤਾ ਲੱਗ ਜਾਂਦਾ ਕਿ ਇਹ ਕੰਮ ਵਧੀਆ ਪਰਫੈਕਟ ਕਰਨ ਲੱਗ ਗਈ ਆ, ਅਸੀਂ ਉਹਨਾਂ ਨੂੰ ਥਾਨ ਇੱਥੋਂ ਕੱਟ ਕੇ ਦੇ ਦਈਦਾ ਕਿ ਇੰਨਾ ਕੱਪੜਾ ਤੁਸੀਂ ਲੈ ਜਾਓ।
ਕੱਪੜਾ ਤੁਸੀਂ ਦੇਣਾ ਹੈ, ਸਿਰਫ ਉਹਨਾਂ ਨੇ ਸਿਲਾਈ ਕਰਕੇ ਤੁਹਾਨੂੰ ਦੇਣਾ।
ਉਹਨਾਂ ਨੇ ਸਿਲਾਈ ਕਰਾ ਕੇ ਇੱਥੇ ਸਾਡੇ ਕੋਲ ਦੇ ਦੇਣਾ ਵਾ। ਕਿੰਨੇ ਨੰਬਰ ਦੇ ਕਛਹਿਰੇ, ਨੰਬਰਾਂ ਦੇ ਕਛਹਿਰੇ ਆ ਜੀ ਸਾਡੇ ਕੋਲ। ਜਿਹੜੇ ਜਿਹੜੇ ਨੰਬਰਾਂ ਦੇ ਕਛਹਿਰੇ ਸਿਲਾਈ ਹੋ ਰਹੇ ਆ, ਜਿੰਨਾ ਚੋਲਾ
ਜਿਵੇਂ ਮੈਂ ਇੱਕ ਤੁਹਾਡੀ ਗੱਲ ਰੋਕਦਾ, ਜਿਵੇਂ ਆਹ ਬੱਚਿਆਂ ਦੇ ਤੁਸੀਂ ਵੇਖਿਆ ਕਿ ਨਿਹੰਗ ਸਿੰਘ ਬਾਣੇ ਦੇ ਵਿੱਚ ਚੋਲੇ ਆ।
ਜੀ।
ਔਰ ਇਹ ਆਹ ਵਾਲੇ, ਆਹ ਜਿਹੜਾ ਵਾ, ਇਹ ਕਿੰਨਾ ਨੰਬਰ ਆ ਔਰ ਕਿੰਨੀ ਮਿਹਨਤ ਲੱਗਦੀ?
ਭਾਜੀ, ਇਹ ਛੋਟੇ ਬੱਚੇ ਦਾ ਜੀ, 10 ਸਾਲ ਦੇ ਬੱਚੇ ਦਾ ਜੀ। ਇਹਦੀ 350, 400 ਰੁਪਈਏ ਦੇ ਵਿੱਚ ਵਿੱਚ ਇਹਦੀ ਸਿਲਾਈ ਹੈ ਜੀ। ਇਹਦੇ ਉੱਤੇ ਮਿਹਨਤ ਲੱਗਦੀ ਹੈ ਜੀ ਅਲੱਗ-ਅਲੱਗ ਤਰ੍ਹਾਂ ਦੀ। ਇਹ ਤੋਂ ਬਿਨਾਂ ਬੈਲਟਾਂ ਵੀ ਲੱਗਦੀਆਂ ਜੀ। ਜੋ ਕੁਛ ਇਹਦੇ ਨਾਲ ਐਕਸਟਰਾ ਬਣਦਾ ਜਾਂਦਾ ਵਾ, ਉਵੇਂ ਉਵੇਂ ਇਹਦੀ ਸਿਲਾਈ ਵੱਧਦੀ ਜਾਂਦੀ ਹੈ।
ਔਰ ਮੈਂ ਤੁਹਾਨੂੰ ਇੱਕ ਚੀਜ਼ ਸਾਂਝੀ ਕਰ ਦਿਆਂ ਕਿ ਜਿਵੇਂ ਆਹ ਬੱਚਿਆਂ ਦੇ ਆ, ਤਾਂ ਆਹ ਵੇਖੋ ਤੁਸੀਂ ਕਿ ਆਹ ਛੋਟੇ ਵੱਡੇ ਨੰਬਰ, ਹਰ ਤਰ੍ਹਾਂ ਦਾ ਤੁਹਾਨੂੰ ਸਾਈਜ਼ ਜਿਹੜਾ ਉਹ ਚੋਲਾ ਸਾਹਿਬ ਦੇ ਵਿੱਚ, ਕਈ ਵਾਰ ਨਗਰ ਕੀਰਤਨ ਵਿੱਚ ਤੁਸੀਂ ਵੇਖਿਆ ਹੋਵੇਗਾ ਕਿ ਬੱਚੇ ਅਕਸਰ ਹੀ ਇਹ ਜਦੋਂ ਇਸ ਨਗਰ ਕੀਰਤਨ ਵਿੱਚ ਸ਼ਮੂਲੀਅਤ ਕਰਦੇ ਆ, ਪਹੁੰਚਦੇ ਆ, ਤਾਂ ਫਿਰ ਉਸ ਦੇ ਵਿੱਚ ਜ਼ਿਆਦਾਤਰ ਬੱਚਿਆਂ ਨੂੰ ਸ਼ੌਂਕ ਹੁੰਦਾ ਕਿ ਅਸੀਂ ਇਹ ਚੋਲਾ ਸਾਹਿਬ ਨਿਹੰਗ ਸਿੰਘ ਸੱਜ ਕੇ ਜਾਣਾ। ਤਾਂ ਫਿਰ ਇੱਥੋਂ ਤੁਹਾਡੇ ਇੱਥੇ ਜਦੋਂ ਤੁਸੀਂ ਰੈਡੀਮੇਡ ਆ, ਕੋਈ ਵੀ ਆ ਕੇ ਪਰਚੇਜ ਕਰ ਸਕਦਾ?
ਕੋਈ ਵੀ ਪਰਚੇਜ ਕਰ ਸਕਦਾ ਵਾ। ਜਿਹੜੇ ਸਾਈਜ਼ ਦੀ ਉਹਨੂੰ ਜ਼ਰੂਰਤ ਆ, ਅਸੀਂ ਉਸੇ ਸਾਈਜ਼ ਦਾ ਉਹਨੂੰ ਤਿਆਰ ਕਰਕੇ ਦੇ ਸਕਦੇ ਹਾਂ ਜੀ। ਉਹ ਆਪਣਾ ਨਾਪ ਦੇ ਕੇ ਜਾਏਗਾ, ਅਸੀਂ ਅੱਗੇ ਕੁੜੀਆਂ ਨੂੰ ਦੱਸ ਦਾਂਗੇ ਕਿ ਇੰਨੇ ਨਾਪ ਦੇ ਸਾਡੇ ਕੋਲ ਚੋਲੇ ਸਿਲਣ ਵਾਸਤੇ ਆਏ ਆ ਤੇ ਤੁਸੀਂ ਲੈ ਕੇ ਜਾਓ ਕੱਪੜਾ। ਕੱਪੜਾ ਅਸੀਂ ਦੇਣਾ ਵਾ, ਕਟਿੰਗ ਕਰਕੇ ਅਸੀਂ ਦੇਣੀ ਆ। ਜਦੋਂ ਉਹ ਐਕਸਪਰਟ ਹੋ ਜੂਗੀ, ਤਦ ਉਹ ਕਟਿੰਗ ਕਰਕੇ ਆਪਣਾ ਕੰਮ ਆਪ ਚਲਾ ਸਕਦੀ ਹੈ ਜੀ। ਉਹਦੇ ਜਦੋਂ ਉਹ ਸਾਡੇ ਕੋਲ ਬਣਾ ਕੇ ਦੇ ਕੇ ਜਾਏਗੀ, ਅਸੀਂ ਤੁਰੰਤ ਉਹਦੀ ਪੇਮੈਂਟ, ਕਾਊਂਟਰ ਤੇ ਪੇਮੈਂਟ ਉਹਨੂੰ ਦੇ ਦਿਆਂਗੇ, ਭਾਈ ਤੇਰੀ ਆਹ ਮਿਹਨਤ ਆ, ਤੂੰ ਆਪਣੇ ਘਰ ਨੂੰ ਲੈ ਕੇ ਜਾ ਸਕਦੀ ਆ। ਇਹ ਨਹੀਂ ਕਿ ਜਿਹੜੀ ਚੀਜ਼ ਵਿਕੇਗੀ ਤਾਂ ਅਸੀਂ ਦੇਵਾਂਗੇ, ਅਸੀਂ ਤੁਰੰਤ ਚੀਜ਼ ਲਵਾਂਗੇ, ਨਾਲ ਦੇ ਨਾਲ ਉਹਨਾਂ ਨੂੰ ਪੈਸੇ ਦੇਵਾਂਗੇ ਜੀ।
ਔਰ ਦੱਸ ਦਈਏ ਕਿ ਮੈਂ ਤੁਹਾਨੂੰ ਮਸ਼ੀਨਾਂ ਬਾਰੇ ਜਾਣਕਾਰੀ ਦੇ ਦਿਆਂ ਕਿ ਆਹ ਜਿਵੇਂ ਮਸ਼ੀਨਾਂ ਲੱਗੀਆਂ ਇੱਥੇ ਕੁੜੀਆਂ ਨੂੰ ਸਿਖਲਾਈ ਲੈਣ ਵਾਸਤੇ, ਆਹ ਜਿਹੜਾ ਪੁਆਇੰਟ ਹੈ, ਇੱਥੇ ਕੁੜੀਆਂ ਸਿਖਲਾਈ ਲੈਂਦੀਆਂ ਔਰ ਕੁਝ ਕੁੜੀਆਂ ਜੋ ਲੋਕਲ ਦੀਆਂ ਰਹਿਣ ਵਾਲੀਆਂ, ਉਹ ਇੱਥੇ ਕੰਮ ਕਰਦੀਆਂ ਹੋਣਗੀਆਂ, ਫੁੱਲ ਡੇ ਆ ਕੇ ਵੀ ਕਰਦੀਆਂ
ਸਾਰਾ ਦਿਨ ਕੰਮ ਕਰਦੀਆਂ। ਜਿਹੜਾ ਲਗਾਤਾਰ ਸਾਡੇ ਕੋਲ ਦਿਨ ਦੇ ਵਿੱਚ ਕੰਮ ਆਂਦਾ ਵਾ, ਜਿਹੜਾ ਤੁਰੰਤ ਦੇਣਾ ਹੁੰਦਾ ਅਸੀਂ ਕਸਟਮਰ ਨੂੰ, ਤੇ ਉਹ ਜਦੋਂ ਕੰਮ ਕਰਦੀਆਂ ਵਾ, ਨਾਲੇ ਤੇ ਇੱਕ ਤਾਂ ਉਹ ਐਕਸਪਰਟ ਹੋ ਜਾਂਦੀਆਂ, ਨਾਲੇ ਨਵੀਆਂ ਨਵੀਆਂ ਚੀਜ਼ਾਂ ਸਾਡੇ ਕੋਲ ਬਣਨ ਵਾਸਤੇ ਆਂਦੀਆਂ। ਕੁਝ ਲੋਕ ਕਹਿੰਦੇ ਕਿ ਸਾਡੀ ਆਹ ਚੀਜ਼ ਛੋਟੀ ਹੋ ਗਈ ਆ ਜੀ, ਵੱਡੀ ਹੋ ਗਈ ਆ। ਜਿੱਦਾਂ ਗੁਰਦੁਆਰਾ ਸਾਹਿਬ ਦੇ ਆਪਾਂ ਸੈੱਟ ਤਿਆਰ ਕਰ ਰਹੇ ਹਾਂ, ਤੇ ਜਦੋਂ ਕੁੜੀਆਂ ਸਾਡੇ ਕੋਲ ਇੱਥੇ ਇਕੱਠੀਆਂ ਬਹਿ ਕੇ ਕਰਦੀਆਂ ਤੇ ਹੋਰ ਉਹਨਾਂ ਨੂੰ ਸਿੱਖਣਾ ਸੌਖਾ ਹੋ ਜਾਂਦਾ। ਉਹ ਜਦੋਂ ਸਿੱਖ ਕੇ ਕਰਦੀਆਂ ਵਾ, ਇਕੱਠਾ ਕੰਮ ਕਰਦੀਆਂ, ਫਿਰ ਆਪਾਂ ਉਹਨਾਂ ਦੀ ਮਿਹਨਤ ਉਹਨਾਂ ਦੇ ਤਰੀਕੇ ਨਾਲ ਉਹਨਾਂ ਨੂੰ ਦੇ ਦਈਦਾ, ਜਿੰਨੀ ਮਿਹਨਤ ਬਣਦੀ ਹੈ।
ਤੇ ਇਹ ਤੁਹਾਡਾ ਜਿਹੜਾ ਸੈਂਟਰ ਹੈ, ਇਹ ਕਿਹੜੀ ਲੋਕੇਸ਼ਨ ਦੇ ਉੱਤੇ, ਕਿੱਥੇ ਕੁ ਜੇ ਪੈਂਦਾ ਇਹਦੇ ਬਾਰੇ?
ਇਹ ਜੀ ਅਕਾਲ ਪਗੜੀ ਸੈਂਟਰ ਆ, ਤਿਬੜੀ ਰੋਡ ਗੁਰਦਾਸਪੁਰ ਆ, ਸਾਹਮਣੇ ਸਾਡੇ ਰਾਮਗੜ੍ਹੀਆ ਗੁਰਦੁਆਰਾ ਵਾ, ਨਾਲ HDFC bank ਦੀ ਲੋਕੇਸ਼ਨ ਆ ਜੀ। ਉਹਦੇ ਮੁਤਾਬਕ ਇਹ ਹਨੂੰਮਾਨ ਚੌਂਕ ਤੋਂ ਬੱਸ ਸਟੈਂਡ ਨੂੰ ਜਾਣ ਵਾਲੇ ਰੋਡ ਦੇ ਉੱਪਰ ਆ ਜੀ, ਖੱਬੇ ਪਾਸੇ ਫਸਟ ਫਲੋਰ ਦੇ ਉੱਪਰ ਆ ਜੀ ਅਸੀਂ, ਖੇੜਾ ਟਰੇਡਰਸ ਦੇ ਉੱਪਰ।
ਇਹ ਦੱਸ ਦਈਏ ਤੁਹਾਨੂੰ ਕਿ ਗੁਰਦਾਸਪੁਰ ਦੇ ਵਿੱਚ ਜਦੋਂ ਤੁਸੀਂ ਹਨੂੰਮਾਨ ਚੌਂਕ ਤੋਂ ਬੱਸ ਅੱਡੇ ਨੂੰ ਜਾਂਦੇ ਹੋ ਤਾਂ ਰਾਮਗੜ੍ਹੀਆ ਗੁਰਦੁਆਰਾ ਸਾਹਿਬ ਬਿਲਕੁਲ ਸਾਹਮਣੇ ਆ ਤੇ ਉਸ ਦੇ ਆਪੋਜ਼ਿਟ ਅਕਾਲ ਪਗੜੀ ਸੈਂਟਰ ਹੈ। ਔਰ ਕਈ ਵਾਰ ਤੁਸੀਂ ਵੇਖਿਆ ਹੋਏਗਾ ਕਿ ਚੈਨਲਾਂ ਉੱਤੇ ਚੱਲ ਰਿਹਾ ਅਕਾਲ ਪਗੜੀ ਸੈਂਟਰ ਇਸ ਵੇਲੇ ਫੇਮਸ ਲੋਕੇਸ਼ਨ ਜਿਹੜੀ ਆ, ਉਹ ਤੁਸੀਂ ਉਸ ਦੇ ਉੱਤੋਂ ਵੇਖ ਸਕਦੇ ਹੋ ਕਿ ਗੱਡੀਆਂ ਵੀ ਚੱਲ ਰਹੀਆਂ, ਕਾਰਾਂ ਵੀ ਚੱਲ ਰਹੀਆਂ। ਔਰ ਇਹ ਜੋ ਸੈਂਟਰ ਹੈ, ਇੱਥੇ ਬੱਚੀਆਂ ਨੂੰ, ਖਾਸ ਕਰ ਕੁੜੀਆਂ ਨੂੰ, ਭੈਣਾਂ ਨੂੰ, ਕਈ ਵਾਰ ਪਰਿਵਾਰ ਦੇ ਵਿੱਚ ਦੋ ਬੀਬੀਆਂ ਵੀ ਹੁੰਦੀਆਂ, ਭੈਣਾਂ ਦੋ ਵੀ ਹੁੰਦੀਆਂ, ਇੱਕ ਨੂੰ ਕੰਮ ਆਉਂਦਾ ਤਾਂ ਇੱਕ ਜਿਹੜੀ ਆ ਉਹ ਬਿਲਕੁਲ ਨਹੀਂ ਆਉਂਦਾ, ਉਹਨੂੰ ਉਹਦੇ ਕੋਲੋਂ ਵੀ ਆ ਸਕਦਾ। ਔਰ ਜੇ ਸਿੱਖਣ ਦੀ ਗੱਲ ਹੈ ਤੇ ਫਿਰ ਉਹ ਥੋੜ੍ਹਾ ਬਹੁਤਾ ਜਿਹਨੂੰ ਆਉਂਦਾ, ਉਹਨੂੰ ਤੁਹਾਡੇ ਵਾਸਤੇ ਇੱਥੇ ਸੁਖਾਲਾ ਰਹਿ ਗਿਆ।
ਭਾਜੀ, ਇਹ ਤਾਂ ਪਲੇਟਫਾਰਮ ਬਹੁਤ ਵਧੀਆ ਜੀ। ਪਹਿਲੀ ਗੱਲ ਤੇ ਇਹ ਕਿ ਜਿੰਨੇ ਵੀ ਬੰਦੇ ਇੱਥੇ ਕੰਮ ਕਰ ਰਹੇ, ਇਹਨਾਂ 'ਚ ਬੰਦਾ ਕੋਈ ਨਹੀਂ, ਸਾਰੀਆਂ ਲੇਡੀਜ਼ ਆ ਜੀ। ਕੋਈ ਬਾਹਰ ਦਾ ਬੰਦਾ ਨਹੀਂ ਇਹਦੇ ਵਿੱਚ ਬੈਠਾ ਪਿਆ। ਸਾਰੀਆਂ ਕੁੜੀਆਂ ਇੱਕ ਦੂਜੇ ਤੋਂ ਪੁੱਛ ਕੇ ਕੰਮ ਕਰ ਰਹੀਆਂ ਔਰ ਬੜੇ ਆਰਾਮ ਨਾਲ ਉਹ ਚੀਜ਼ ਨੂੰ ਸਿੱਖ ਪਾਉਂਦੀਆਂ ਜੀ। ਔਰ ਕੰਮ ਇਦਾਂ ਦੇ ਨਹੀਂ ਹੈ ਕਿ ਜਿਹੜੇ ਸਿਖਲਾਈ ਵਿੱਚ ਆ ਨਹੀਂ ਸਕਦੇ ਜਾਂ ਕੋਈ ਸਿੱਖ ਨਹੀਂ ਸਕਦਾ। ਬੜੇ ਸੌਖੇ ਕੰਮ ਆ। ਰੁਮਾਲਾ ਸਾਹਿਬ ਸਿਲਾਈ ਕਰ ਰਹੇ ਆ, ਚੰਦੋਆ ਸਾਹਿਬ ਸਿਲਾਈ ਕਰ ਰਹੇ ਆ। ਮੇਨ ਆ ਤੁਹਾਡਾ ਮਸ਼ੀਨ ਦੇ ਉੱਪਰ ਬੈਠਣਾ ਔਰ ਬੈਠ ਕੇ ਉਹਨੂੰ ਕੰਮ ਨੂੰ ਤਵੱਜੋ ਨਾਲ ਕਰਨਾ।
ਤੇ ਤੁਸੀਂ ਸਿੱਖੀ ਦੇ ਸੰਬੰਧਿਤ ਹੋਰ ਸਾਰੇ, ਜਿਵੇਂ ਆਪਣੇ ਸਾਰਾ ਰੱਖੇ ਆ, ਜਿਵੇਂ ਬਾਟਾ ਛਕਦੇ ਆ, ਸਾਰਾ ਕੁਝ ਤੁਹਾਡੇ ਕੋਲ ਇੱਥੋਂ ਮਿਲਦਾ?
ਇਹ ਸਾਰਾ ਇਹ ਸਰਬ ਲੋਹ ਦਾ ਸਮਾਨ ਆ ਜੀ, ਘੜੂਏ ਤੋਂ ਬਣਿਆ ਹੋਇਆ ਸਾਨੂੰ ਮਿਲਦਾ ਜੀ, ਹੱਥ ਨਾਲ ਕੁੱਟਿਆ ਹੋਇਆ ਸਮਾਨ ਆ। ਨਿਹੰਗ ਸਿੰਘ ਮੈਕਸੀਮਮ ਇਸ ਚੀਜ਼ ਨੂੰ ਯੂਜ਼ ਕਰਦੇ ਆ ਜੀ ਔਰ ਬਹੁਤ ਵਧੀਆ ਚੀਜ਼ ਆ ਜੀ ਇਹ। ਜਿਨ੍ਹਾਂ ਨੂੰ ਇਹਦੇ ਬਾਰੇ ਜਾਣਕਾਰੀ ਆ, ਉਹ ਤਾਂ ਲੱਭਦੇ ਫਿਰਦੇ ਆ ਕਿ ਸਾਨੂੰ ਸਮਾਨ ਮਿਲੇ। ਅਸੀਂ ਕੋਸ਼ਿਸ਼ ਕੀਤੀ ਆ ਕਿ ਹਰ ਸਮਾਨ ਜਿਹੜਾ ਸਿੱਖੀ ਨਾਲ ਸੰਬੰਧਿਤ ਗੁਰਦਾਸਪੁਰ ਦੇ ਇੱਕ ਪਲੇਟਫਾਰਮ ਤੇ ਇਕੱਠਾ ਕੀਤਾ ਜਾਏ। ਇੰਨਾ ਵੱਡਾ ਸ਼ੋਰੂਮ ਬਾਬਾ ਜੀ ਦੀ ਕਿਰਪਾ ਨਾਲ ਸਾਨੂੰ ਮਿਲ ਗਿਆ ਵਾ। ਅਸੀਂ ਹਰ ਚੀਜ਼ ਇੱਥੇ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪੂਰੀਆਂ ਤਸਵੀਰਾਂ ਕਵਰ ਕੀਤੀਆਂ ਜਾਣ, ਜਿਵੇਂ ਇਹਨਾਂ ਨੇ ਪੂਰਾ ਹਾਲ ਭਰਿਆ ਪਿਆ ਵਾ, ਪੂਰੇ ਚੰਦੋਆ ਸਾਹਿਬ ਭਰੇ ਨੇ, ਬਣਾ ਕੇ ਰੱਖੇ ਹੋਏ ਆ, ਸਜੇ ਨੇ, ਜਿਵੇਂ ਪਗੜੀ ਸੈਂਟਰ ਵੀ ਬਣਿਆ ਨਾਲ ਹੀ ਸਾਹਮਣੇ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਵੀ ਤਸਵੀਰਾਂ ਜਿਹੜੀਆਂ ਸਾਹਮਣੇ ਕੀਤੀਆਂ ਜਾਣ ਕਿ ਪਗੜੀ ਸੈਂਟਰ ਜੋ ਹੈ ਉਹ ਵੀ ਪੂਰਾ ਬਣਾ ਕੇ ਰੱਖਿਆ ਹੋਇਆ। ਔਰ ਕਿੰਨੇ ਪ੍ਰਕਾਰ ਦੀਆਂ ਇੱਥੇ ਪਗੜੀਆਂ ਨੇ, ਉਹਦੇ ਬਾਰੇ ਵੀ ਗੱਲਬਾਤ ਕਰਦੇ ਆਂ। ਆਹ ਪੂਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਈਏ ਕਿ ਆਹ ਪਗੜੀ ਸੈਂਟਰ, ਹਰ ਰੰਗ ਦੀ ਪੱਗ ਜਿਹੜੀ ਆ ਇੱਥੇ ਆ। ਇਹ ਭਰਾ ਜੀ, ਕਿੰਨੇ ਪ੍ਰਕਾਰ ਦੀਆਂ ਪੱਗਾਂ ਜੀ?
ਭਾਜੀ, ਇਹ ਸਾਡੇ ਕੋਲ ਫੁੱਲ ਵੈਲ ਔਰ ਹਾਫ ਵੈਲ ਦਾ ਕੱਪੜਾ ਜੀ, ਮਾਤੋ ਸ਼੍ਰੀ ਦਾ ਸਾਡੇ ਕੋਲ ਬ੍ਰਾਂਡ ਆ। ਜਿਹੜਾ ਬਾਜ਼ਾਰ ਵਿੱਚ 80 ਰੁਪਏ ਨੂੰ ਪੱਗ ਵਿਕਰੀ ਹੋ ਰਹੀ ਆ, ਅਸੀਂ 65 ਰੁਪਏ ਨੂੰ ਦੇ ਰਹੇ ਹਾਂ ਜੀ। ਜਿਹੜੀ ਬਾਜ਼ਾਰ ਵਿੱਚ 30 ਤੇ 40 ਰੁਪਏ ਪੱਗ ਦਾ ਪੀਕੂ ਆ ਜੀ, ਉਹ ਸਾਡੇ ਕੋਲ 20 ਰੁਪਏ ਨੂੰ ਪੀਕੂ ਆ ਜੀ। ਅਸੀਂ ਸੰਗਤ ਵਾਸਤੇ ਸਪੈਸ਼ਲ ਇਸ ਚੀਜ਼ ਨੂੰ ਲੈ ਕੇ ਆਏ ਆ ਕਿ ਸੰਗਤ ਨੂੰ ਇਹ ਸਾਰੀਆਂ ਚੀਜ਼ਾਂ ਮਿਲਣ ਗੁਰਦਾਸਪੁਰ ਦੇ ਵਿੱਚ ਔਰ ਬਾਜ਼ਾਰ ਦੇ ਵਿੱਚ ਲੋਕਾਂ ਨੂੰ ਪੁੱਛਣਾ ਨਾ ਪਏ ਕਿ ਕਿਹੜੀ ਚੀਜ਼ ਕਿੱਥੋਂ ਮਿਲਦੀ ਆ। ਮੇਨ ਸਾਡਾ ਮਕਸਦ ਇਹ ਹੈ ਕਿ ਸਿੱਖੀ ਨਾਲ ਸੰਬੰਧਿਤ ਇੱਕ ਪਲੇਟਫਾਰਮ ਤੇ ਅਸੀਂ ਸਾਰਾ ਕੁਝ ਲੈ ਕੇ ਆਏ ਹਾਂ, ਸਾਡੇ ਕੋਲ ਦੂਜੀ ਆਈਟਮ ਹੀ ਕੋਈ ਨਹੀਂ ਆ।
ਔਰ ਪਹਿਲਾ ਮੈਸੇਜ ਸਾਡਾ ਪੰਜਾਬ ਦੀਆਂ ਧੀਆਂ ਭੈਣਾਂ ਨੂੰ ਔਰ ਜ਼ਿਲ੍ਹਾ ਗੁਰਦਾਸਪੁਰ ਨੂੰ ਬੜੀ ਵੱਡੀ ਪਹਿਲ ਤੁਸੀਂ ਦਿੱਤੀ ਆ।
ਅਸੀਂ ਇਹੀ ਤਵੱਜੋ ਲੈ ਕੇ ਆਏ ਹਾਂ ਕਿ ਅਸੀਂ ਕੁੜੀਆਂ ਨੂੰ ਕਿਵੇਂ ਕੰਮ ਦੇ ਸਕਦੇ ਹਾਂ, ਜਿਹੜੀਆਂ ਭੈਣਾਂ ਪੜ੍ਹੀਆਂ ਲਿਖੀਆਂ ਘਰਾਂ ਵਿੱਚ ਬੈਠੀਆਂ ਵਾਂ, ਕਮਾਉਣਾ ਚਾਹੁੰਦੀਆਂ ਵਾਂ, ਲੇਕਿਨ ਕਮਾਉਣ ਦਾ ਉਹਨਾਂ ਨੂੰ ਕੋਈ ਰਸਤਾ ਨਹੀਂ ਮਿਲਦਾ ਪਿਆ ਕਿ ਕਿਹੜੇ ਰਸਤੇ ਕਮਾਈਏ। ਅਸੀਂ ਉਹਨਾਂ ਚੀਜ਼ਾਂ ਨੂੰ, ਕੁੜੀਆਂ ਨੂੰ ਪਿੰਡ ਜਾ ਕੇ ਵੀ ਟ੍ਰੇਨਿੰਗ ਦੇਵਾਂਗੇ ਜੀ। ਕੋਈ ਕੁੜੀਆਂ
ਅੱਛਾ, ਪਿੰਡ ਜਾ ਕੇ ਵੀ ਤੁਸੀਂ ਜਿਹੜੀ ਐਕਸਪਰਟ ਕੁੜੀ ਜਾਵੇਗੀ, ਉਹ ਟ੍ਰੇਨਿੰਗ ਦੇਗੀ?
ਸਾਡੇ ਕੋਲ ਐਕਸਪਰਟ ਕੁੜੀਆਂ ਹੈਗੀਆਂ, ਆਪਣੇ ਇੱਥੋਂ ਗੱਡੀ ਤੇ ਜਾਣਗੀਆਂ, ਉਹਨਾਂ ਦੇ ਪਿੰਡ ਵਿੱਚ ਜਾ ਕੇ ਕੁੜੀਆਂ ਇਕੱਠੀਆਂ ਕਰਨਗੀਆਂ। ਜਿਹੜੇ ਲੋਕ ਇੰਟਰਸਟਿਡ ਆ ਇਹਨਾਂ ਚੀਜ਼ਾਂ ਦੇ, ਜਿਹੜੇ ਸਿੱਖਣਾ ਚਾਹੁੰਦੇ ਆ, ਅਸੀਂ ਇਹ ਵੀ ਕਰਾਂਗੇ ਕਿ ਪਿੰਡ ਪਿੰਡ ਜਾ ਕੇ ਆਪਾਂ ਇਹਦੀ ਸਿਖਲਾਈ ਦਈਏ ਔਰ ਕਛਹਿਰੇ ਤਿਆਰ ਕਰੋ, ਰੁਮਾਲਾ ਸਾਹਿਬ ਤਿਆਰ ਕਰੋ ਜਾਂ ਗੁਰੂ ਘਰ ਦੇ ਨਿਸ਼ਾਨ ਸਾਹਿਬ ਤਿਆਰ ਕਰੋ। ਸਿਲਾਈ ਨੂੰ ਲੈ ਕੇ ਬਹੁਤ ਸਾਰਾ ਕੰਮ ਆ ਸਾਡੇ ਕੋਲ, ਕੰਮ ਦੀ ਕੋਈ ਕਮੀ ਨਹੀਂ ਆ। ਤੁਸੀਂ ਕੰਮ ਕਰਕੇ ਸਾਨੂੰ ਦਿਓ, ਅਸੀਂ ਤੁਰੰਤ ਕਾਊਂਟਰ ਤੇ ਤੁਹਾਨੂੰ ਪੇਮੈਂਟ ਦੇਵਾਂਗੇ। ਤੁਸੀਂ ਆਪਣੀ ਪੇਮੈਂਟ ਲੈ ਕੇ ਜਾ ਸਕਦੇ ਹੋ। ਜਿੰਨਾ ਤੁਸੀਂ ਮੈਕਸੀਮਮ ਕੰਮ ਕਰੋ, ਤੁਸੀਂ ਆਪਣੀ ਇਨਕਮ ਉਨੀ ਵਧਾ ਸਕਦੇ ਹੋ ਜੀ।
ਇਹ ਬਹੁਤ ਵਧੀਆ ਖੁਸ਼ੀ ਦੀ ਗੱਲ ਹੈ। ਦੱਸ ਦਈਏ ਕਿ ਪੰਜਾਬ ਦੀਆਂ ਕੁੜੀਆਂ, ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਪਹਿਲ ਦੇ ਆਧਾਰ ਤੇ ਕੁੜੀਆਂ ਨੂੰ ਇਹ ਆਫਰ ਹੈ ਕਿ ਕੁੜੀਆਂ ਇਹ ਕੰਮ ਕਿੱਤਾ ਅਪਣਾਉਣ। ਇੱਕ ਵਾਰ ਇਸ ਕਿੱਤੇ ਵਿੱਚ ਆ ਕੇ ਜਿਸ ਨੇ ਵੀ ਥੋੜ੍ਹੀ ਬਹੁਤੀ ਬੁਟੀਕ ਦਾ ਕੰਮ ਸਿੱਖਿਆ, ਉਸ ਵਾਸਤੇ ਹੋਰ ਸੁਖਾਲਾ ਹੈ ਔਰ ਪਿੰਡ ਪਿੰਡ ਜਾ ਕੇ ਇਹ ਜਿਹੜਾ ਕੰਮ ਹੈ ਸਿਖਾਇਆ ਵੀ ਜਾਵੇਗਾ। ਜੇ ਕੋਈ ਕੁੜੀ ਲੋਕਲ ਹੈ, ਉਹ ਕਹਿੰਦੀ ਹੈ ਕਿ ਮੈਂ ਇੱਥੋਂ ਵੀ ਸਿੱਖ ਸਕਦੀ ਹਾਂ, 2-4 ਦਿਨ ਵਿੱਚ ਉਸ ਨੂੰ ਟ੍ਰੇਨਿੰਗ ਮਿਲ ਸਕਦੀ ਹੈ ਔਰ ਫ੍ਰੀ ਆਫ ਕਾਸਟ ਆ ਕੇ। ਤਾਂ ਫਿਰ ਤੁਹਾਨੂੰ ਦੱਸ ਦਈਏ ਕਿ ਘਰ ਬਹਿ ਕੇ ਜਿੰਨਾ ਉਹ ਕਿੱਤਾ ਕਰਨਗੀਆਂ, ਉਹ ਕੰਮ ਸਮਝ ਸਕਦੀਆਂ, ਤਾਂ ਆਪਣਾ ਲਗਭਗ 10,000 ਰੁਪਇਆ ਜਾਂ 10 ਤੋਂ ਉੱਤੇ ਵੀ ਬਣ ਸਕਦਾ ਹੈ। ਉਹ ਉਹਨਾਂ ਦੀ ਹਿੰਮਤ ਹੈ, ਉਹਨਾਂ ਦੀ ਮਿਹਨਤ ਹੈ। ਤਾਂ ਤੁਸੀਂ ਇਸ ਵੀਡੀਓ ਨੂੰ ਕਿਵੇਂ ਵੇਖਦੇ ਹੋ ਔਰ ਇਸ ਬਾਰੇ ਕਮੈਂਟ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।